ਇਹਨਾਂ ਵਿੱਚ ਕੀ ਹੈ? ਕਹਿਣ ਲੱਗੇ ਬਾਬਾ ਜੀ ਅੱਖਰਾਂ ਵਿੱਚ ਹੀ ਬੜੀ ਸ਼ਕਤੀ ਹੈ। ਫਿਰ ਕਹਿਣਗੇ ਜੇ ਅੱਖਰਾਂ ਵਿੱਚ ਹੀ ਸ਼ਕਤੀ ਹੈ, ਜੇ ਇਹਨਾਂ ਕੌੜੇ ਅੱਖਰਾਂ ਵਿੱਚ ਦਿਲ ਨੂੰ ਫੂਕਣ ਦੀ, ਦਿਲ ਨੂੰ ਸਾੜਨ ਦੀ, ਮਨ ਨੂੰ ਅਸ਼ਾਂਤ ਕਰਨ ਦੀ ਸ਼ਕਤੀ ਹੈ, ਤੇ ਦੂਸਰੇ ਜਿਨ੍ਹਾਂ ਵਿੱਚ ਪਰਮੇਸ਼ਰ ਦਾ ਜਸ ਹੋਵੇ, ਪ੍ਰੇਮ, ਵੈਰਾਗ, ਗਿਆਨ ਆਦਿ ਭਰਿਆ ਹੋਵੇ, ਉਹਨਾਂ ਬਚਨਾਂ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਦੀ ਵੀ ਸ਼ਕਤੀ ਹੋ ਸਕਦੀ ਹੈ, ਮਨ ਨੂੰ ਠੰਡਾ ਤੇ ਸੁਖੀ ਕਰਨ ਦੀ ਵੀ ਤਾਕਤ ਹੋ ਸਕਦੀ ਹੈ। ਸਾਧ ਸੰਗਤ ਇਉਂ ਫਿਰ ਉਸ ਮੌਕੇ ਉਹ ਮੰਨਿਆ ਵਾਕਈ ਦਰੁਸਤ ਹੈ। ਬਾਣੀ ਦੇ ਵਿੱਚ ਪ੍ਰੇਮ, ਵੈਰਾਗ, ਜੋਗ, ਗਿਆਨ ਜਿਹੜੀ ਇਹ ਇਹਨਾਂ ਦੇ ਸਾਰੇ ਵਿਚਾਰਾਂ ਭਰੀਆਂ ਪਈਆਂ। ਤੇ ਬਾਣੀ ਉਸ ਥਾਂ ਤੋਂ ਗੁਰੂ ਜੀ ਨੇ ਉਤਰ ਕੇ ਉਚਾਰਨ ਕੀਤੀ ਹੈ ਜੋ ਆਨੰਦ ਦਾ ਸਾਗਰ ਵਾਹਿਗੁਰੂ ਹਰ ਇੱਕ ਦੇ ਅੰਦਰ ਵਸਦਾ ਹੈ, ਜਿਹੜਾ ਗੁਰੂ ਜੀ ਦਾ ਨਿਜ ਧਾਮ ਸੀ। ਉੱਥੋਂ ਉਤਰ ਕੇ ਉੱਥੋਂ ਦੀ ਛੋਹ ਲੈ ਕੇ ਉਹ ਬਾਣੀ ਉਚਾਰਨ ਕੀਤੀ। ਸੋ ਇਸ ਕਰਕੇ ਇਹਦੇ ਵਿੱਚ ਸ਼ਾਂਤੀ ਹੈ, ਠੰਡ ਹੈ, ਸਰੂਰ ਹੈ, ਮਸਤੀ ਹੈ, ਆਨੰਦ ਹੈ, ਇਕਾਗਰਤਾ ਹੈ। ਸੋ ਇਉਂ ਆਓ, ਇਉਂ ਯਾਨੀ ਮਨ ਨੂੰ ਹਰ ਵਕਤ ਇਕਾਗਰ ਰੱਖਣ ਵਾਸਤੇ, ਮਨ ਨੂੰ ਕਾਬੂ ਰੱਖਣ ਵਾਸਤੇ, ਮਨ ਨੂੰ ਸੁਖੀ ਰੱਖਣ ਵਾਸਤੇ, ਮਨ ਆਪਣੇ ਫੁਰਨਿਆਂ ਨਾਲ ਆਪ ਦੁਖੀ ਹੁੰਦਾ ਹੈ। ਕਿਸੇ ਕਾਇਦੇ ਵਿੱਚ ਇਹ ਫੁਰਨੇ ਹੋ ਜਾਣੇ ਸੁਖੀ ਹੋ ਜਾਇਆ ਕਰਦਾ ਹੈ। ਜਿਵੇਂ ਜੰਗਲੀ ਊਠ ਆਪਣੀ ਪੂਛੜ ਲੱਗ ਲੱਗ ਕੇ ਇਸ ਭਰਮ ਦਾ ਮਾਰਿਆ ਨੱਠਿਆ ਫਿਰਦਾ ਹੈ ਵੀ ਮੇਰੇ ਕੋਈ ਪਿੱਛੇ ਡੰਡੇ ਮਾਰ ਰਿਹਾ। ਇਸੇ ਤਰ੍ਹਾਂ ਮਨ ਆਪਣੇ ਫੁਰਨਿਆਂ ਕਰਕੇ ਹੀ ਦੁਖੀ ਹੁੰਦਾ ਹੈ, ਆਪਣੇ ਚੰਗਿਆਂ ਫੁਰਨਿਆਂ ਕਰਕੇ ਇਹ ਸੁਖੀ ਔਰ ਸ਼ਾਂਤ ਹੁੰਦਾ ਹੈ। ਤਾਂ ਤੇ ਇਸ ਮਨ ਨੂੰ ਜਿਹੜਾ ਕਿਸੇ ਵਕਤ ਵੀ ਪੂਤਨੇ ਦੀ ਨਹੀਂ, ਵਿਹਲਾ ਨਹੀਂ ਰਹਿੰਦਾ। ਜਿਹੜੇ ਗੁਰਮੁਖੰ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ, ਗੁਰਮੁਖ ਜਿਹੜੇ ਹਨ ਕਦੇ ਹਰੀ ਕੀਰਤਨ ਵਿੱਚ ਇਸ ਮਨ ਨੂੰ ਲਗਾ ਦਿੰਦੇ ਨੇ, ਕਦੇ ਸਿਮਰਨ ਵਿੱਚ ਲਗਾ ਦਿੰਦੇ ਨੇ, ਕਦੇ ਕਿਸੇ ਗ੍ਰੰਥ ਦੀ ਵਿਚਾਰ ਵੱਲ ਲਗਾ ਦਿੰਦੇ ਹਨ। ਇਸ ਨੂੰ ਵਿਹਲਾ ਨਹੀਂ ਛੱਡਦੇ, ਇਸ ਨੂੰ ਕਾਬੂ ਕਰ ਛੱਡਦੇ ਹਨ। ਸੋ ਇਸ ਕਰਕੇ ਇਹੀ ਸੁੱਖ ਦੁੱਖ ਦਾ ਦਰਅਸਲ ਸਾਧਨ ਹੇਤੂ ਹੈ। ਇਸ ਮਨ ਨੂੰ ਹੀ ਦਰਅਸਲ ਈਸ਼ਵਰੀ ਸ਼ਕਤੀ ਦੱਸਿਆ ਜਾਂਦਾ ਹੈ, ਇਸ ਮਨ ਨੂੰ ਹੀ ਦਰਅਸਲ ਮਾਇਆ ਕਿਹਾ ਜਾਂਦਾ ਹੈ। ਫੁਰਨੇ ਨਾਲ ਹੀ ਪਰਮੇਸ਼ਰ ਨੇ ਸਾਰਾ ਸੰਸਾਰ ਰਚਿਆ ਹੋਇਆ ਹੈ। ਜਿਸ ਦਾ ਫੁਰਨਾ ਸ਼ਾਂਤ ਹੋ ਗਿਆ, ਜਿਸ ਦਾ ਫੁਰਨਾ ਹੌਲੀ ਹੌਲੀ ਸ਼ੁੱਧ ਹੁੰਦੇ ਹੁੰਦੇ ਅਖੀਰ ਫੁਰਨਾ ਅਪੁਰਬ ਹੋਣ ਲੱਗ ਪੈਂਦਾ ਹੈ। ਐਸੀ ਅਵਸਥਾ ਆ ਗਈ, ਉਸ ਪੁਰਸ਼ ਦਾ ਮਨੋ ਸੰਸਾਰ ਖਤਮ ਹੋ ਗਿਆ, ਉਹਦੇ ਸਾਰੇ ਦੁੱਖ ਨਸ਼ਟ ਹੋ ਗਏ। ਤਾਂ ਤੇ ਸੁਖੀ ਹੋਣ ਵਾਸਤੇ, ਸੁਖ ਨਾਲ ਜ਼ਿੰਦਗੀ ਬਤੀਤ ਕਰਨ ਵਾਸਤੇ ਗੁਰਮਤਿ ਅਨੁਸਾਰ ਚੱਲ ਕੇ ਹਮੇਸ਼ਾ ਇਸ ਨੂੰ ਭਜਨ ਵੱਲ ਚੰਗੇ ਦਾਇਰੇ ਵਿੱਚ ਮਨ ਨੂੰ ਰੱਖਣ ਦਾ ਸੁਭਾਅ ਪਾਉਣਾ ਚਾਹੀਦਾ ਹੈ। ਇਹੀ ਦੁੱਖ ਸੁੱਖ ਦਾ ਹੇਤੂ ਹੈ। ਸੋ ਆਓ ਖਿਆਲ ਕਰੋ, ਇਉਂ ਚਿੰਤਾ ਚਿੰਤਾ ਨੂੰ ਦੂਰ ਕਰਨ ਦਾ ਇਲਾਜ ਗੁਰੂ ਜੀ ਨੇ ਇਹ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਦਾ ਅਭਿਆਸ, ਬਾਣੀ ਦਾ ਵਿਚਾਰ ਕੀਤਿਆਂ ਇਹ ਚਿੰਤਾ ਇਹ ਦੂਰ ਹੋ ਜਾਂਦੀ ਹੈ। ਆਹਿਸਤਾ ਆਹਿਸਤਾ ਜਿਸ ਵਕਤ ਮਨ ਦੇ ਉੱਪਰ ਬਾਣੀ ਦਾ ਅਸਰ ਪੈਂਦਾ ਹੈ, ਮਨ ਇਕਾਗਰ ਹੁੰਦਾ ਹੈ, ਮਨ ਸ਼ੁੱਧ ਹੁੰਦਾ ਹੈ, ਮਨ ਸੂਖਸ਼ਮ ਹੁੰਦਾ ਹੈ, ਸਾਧ ਸੰਗਤ ਇਹ ਹੌਲੀ ਹੌਲੀ ਸੁਖੀ ਹੋ ਜਾਂਦਾ ਹੈ। ਤਾਂ ਤੇ ਇਸ ਤੋਂ ਇਲਾਵਾ ਦੁਨਿਆਵੀ ਦਵਾਈ ਇਹਨਾਂ ਤਿੰਨਾਂ ਆਸਾ ਤ੍ਰਿਸ਼ਨਾ ਚਿੰਤਾ ਰੂਪੀ ਡੈਣਾਂ ਦੀ ਕੋਈ ਵੀ ਨਹੀਂ ਹੈ।
ਤੇ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਬਾਣੀ ਆਈ ਬਾਣੀ ਆਈ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤ ਮਿਟਾਈ ਜਿਨ ਸਗਲੀ ਚਿੰਤ ਮਿਟਾ, ਸਗਲੀ ਚਿੰਤ ਮਿਟਾਈ ਜਿਨ ਸਗਲੀ ਚਿੰਤ ਮਿਟਾਈ। ਗੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾ। ਗੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਹਾਂ, ਚਿੰਤਾ ਨੂੰ ਦੂਰ ਕਰਨ ਦਾ ਇਲਾਜ, ਆਸਾ ਤ੍ਰਿਸ਼ਨਾ ਦੀ ਨਿਵਰਤੀ ਦਾ ਉਪਾਅ ਗੁਰੂ ਜੀ ਨੇ NaamSimran ਤੇ ਬਾਣੀ ਕਿਵੇਂ ਚਿੰਤਾ ਦੂਰ ਕਰਦੀ ਹੈ ਜੀ। ਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਉਹਨਾਂ ਨੇੜੇ ਤੇੜੇ ਦੇ ਪਿੰਡਾਂ ਦਾ, ਰੋਪੜ ਦੇ ਨਜ਼ਦੀਕ ਦਾ ਇੱਕ ਗਰੀਬ ਸਿੱਖ ਸੀ, ਜਾਇਆ ਕਰਦਾ ਖਾਸ ਦੀਵਾਨ ਦੇ ਦਿਨਾਂ ਤੇ ਸੇਵਾ ਕਰਦਾ ਸੀ। ਕੁਛ ਅੱਧਾ ਦਿਨ ਰਹਿ ਕੇ ਸੇਵਾ ਕਰਕੇ ਵਾਪਸ ਆ ਜਾਂਦਾ। ਲੇਕਿਨ ਉਸ ਦੀ ਕਿਰਿਆ ਕਿਹੋ ਜਿਹੀ ਸੀ? ਆਪਣੇ ਬਾਲ ਬੱਚੇ ਦੀ ਪਾਲਣਾ ਰੋਜ਼ ਦਾ ਰੋਜ਼ ਕਮਾ ਕੇ ਕਰਿਆ ਕਰਦਾ ਸੀ। ਇਸੇ ਤਰ੍ਹਾਂ ਇੱਕ ਦਫਾ ਦਾ ਜ਼ਿਕਰ, ਕੁਛ ਸੇਵਾ ਛਿੜੀ ਉੱਥੇ, ਉਸਨੇ ਜਾ ਕੇ ਇੱਕ ਅੱਧਾ ਦਿਨ ਸੇਵਾ ਕੀਤੀ। ਗੁਰੂ ਜੀ ਨੂੰ ਜਾ ਕੇ ਅਰਜ਼ ਕਰਦਾ, ਗਰੀਬ ਨਿਵਾਜ਼ ਹੁਣ ਛੁੱਟੀ ਦਿਓ, ਫਿਰ ਕਿਤੇ ਮੈਂ ਦੋ ਚਾਰ ਦਿਨ ਦਾ ਰਾਸ਼ਨ ਜਮ੍ਹਾਂ ਕਰਕੇ ਆਵਾਂਗਾ ਆਪਣੇ ਬਾਲ ਬੱਚੇ ਦਾ, ਫਿਰ ਆ ਕੇ ਕੁਛ ਦਿਨ ਸੇਵਾ ਕਰੂੰਗਾ। ਗੁਰੂ ਜੀ ਕਹਿਣਗੇ ਚੰਗਾ ਭਾਈ, ਰਾਜ਼ਕ ਆਪਣੇ ਬਾਲ ਬੱਚਿਆਂ ਦਾ ਤੂੰ ਨਹੀਂ ਹੈ, ਮਾਤਾ ਪਿਤਾ ਤੋਂ ਜਨਮ ਹੁੰਦਾ ਬੱਚਿਆਂ ਦਾ, ਲੇਕਿਨ ਰਾਜ਼ਕ ਤਾਂ ਪਰਮੇਸ਼ਰ ਹੀ ਹੈ, ਰੋਜ਼ੀ ਦਿੰਦਾ ਤਾਂ ਪਰਮੇਸ਼ਰ ਹੀ ਹੈ। ਪੱਥਰਾਂ ਵਿੱਚ ਵੀ ਪਰਮੇਸ਼ਰ ਨੇ ਜੰਤ ਪੈਦਾ ਕੀਤੇ, ਉਹਨਾਂ ਨੂੰ ਵੀ ਰੋਜ਼ੀ ਮਿਲਦੀ ਹੈ। ਜਾ ਜਾਇਆ। ਸੋ ਵਾਪਸ ਆ ਗਿਆ, ਆ ਕੇ ਕੁਛ ਦਿਨ ਰਿਹਾ, ਦੋ ਚਾਰ ਦਿਨ ਦਾ ਰਾਸ਼ਨ ਜਮ੍ਹਾਂ ਕਰਕੇ ਫਿਰ ਪਹੁੰਚਿਆ, ਸੇਵਾ ਕਰਦਾ ਰਿਹਾ। ਸੋ ਸੇਵਾ ਕਰਕੇ ਫਿਰ ਆਗਿਆ ਲਈ। ਗੁਰੂ ਜੀ ਨੇ ਫਰਮਾਇਆ, ਪ੍ਰੇਮੀਆਂ ਤੂੰ ਕਹਿੰਦਾ ਆਪਣੇ ਬੱਚਿਆਂ ਦੀ ਪਾਲਣਾ ਮੈਂ ਕਰਦਾ, ਲੇਕਿਨ ਇਉਂ ਦੱਸ ਤੂੰ ਬਾਣੀ ਪੜ੍ਹਦਾ ਹੁੰਦਾ ਕਿ ਨਾ ਰੋਜ਼? ਜੀ ਮਹਾਰਾਜ ਪੜ੍ਹਦਾ। ਰਹਿਰਾਸ ਦਾ ਪਾਠ ਰੋਜ਼ ਕਰਦਾ ਕਿ ਨਾ? ਮਹਾਰਾਜ ਕਰੀਂਦਾ। ਕਿਤੇ ਇਹ ਪੰਕਤੀ ਨਹੀਂ ਪੜ੍ਹੀ ਤੈਂ, ਕਾਹਿਰੇ ਮਨ ਚਿਤਵੇ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਪੜ੍ਹਦਾ ਹੁੰਦਾ ਕਿ ਨਾ? ਹਾਂ ਮਹਾਰਾਜ ਪੜ੍ਹਦਾ। ਫਿਰ ਪੜ੍ਹਦਾ ਹੀ ਕਿ ਅਮਲ ਵੀ ਕਦੇ ਕੀਤਾ, ਵਿਸ਼ਵਾਸ ਵੀ ਲਿਆਂਦਾ ਬਾਣੀ ਤੇ। ਹਾਂਜੀ, ਗਾਵਿਆ ਸੁਣਿਆ ਤਿਨ ਕਾ ਥਾਇ ਪਵੇ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ। ਵਿਸ਼ਵਾਸ ਲਿਆਂਦਾ ਹੈ ਕਿ ਨਾ, ਸਿਰਫ ਪੜ੍ਹਦਾ ਹੈ ਸੁਣਦਾ ਹੀ ਹੈ? ਫਿਰ ਮਹਾਰਾਜ ਵਿਸ਼ਵਾਸ ਵੀ ਕਰੀਂਦਾ ਹੀ ਹੈ। ਗੁਰੂ ਜੀ ਕਹਿਣਗੇ ਜਿਹੜਾ ਤੂੰ ਕਹਿੰਦਾ ਬੱਚਿਆਂ ਨੂੰ ਮੈਂ ਪਾਲਦਾ, ਮੇਰੇ ਤੋਂ ਬਿਨਾਂ ਭੁੱਖੇ ਮਰ ਜਾਣਗੇ, ਤੂੰ ਪ੍ਰਤੀਤ ਹੁੰਦਾ, ਤੂੰ ਇਸ ਪੰਕਤੀ ਦੇ ਉੱਪਰ ਅਮਲ ਨਹੀਂ ਕੀਤਾ। ਰੋਜ਼ੀ ਦਿੰਦਾ ਹੈ ਪੱਥਰ ਦੇ ਕੀੜੇ ਨੂੰ, ਤੈਨੂੰ ਕਿਉਂ ਨਾ ਦੇਵੇ? ਰੋਜ਼ੀ ਦਿੰਦਾ ਹੈ ਪੱਥਰ ਦੇ ਕੀੜੇ, ਤੈਨੂੰ ਕਿਉਂ ਨਾ ਦੇਵੇ ਰਾਮ। ਰੋਜ਼ੀ ਦਿੰਦਾ ਹੈ ਪੱਥਰ ਦੇ, ਹਾਂ ਪੱਥਰ ਦੇ ਕੀੜੇ ਨੂੰ, ਤੈਨੂੰ ਕਿਉਂ ਨਾ ਦੇਵੇ? ਰੋਜ਼ੀ ਦਿੰਦਾ ਹੈ ਪੱਥਰ ਦੇ, ਤੈਨੂੰ ਕਿਉਂ ਨਾ ਦੇਵੇ ਰਾਮ।
ਸੋ ਖੈਰ ਇਉਂ ਗੁਰੂ ਜੀ ਨੇ ਉਸਦੀ ਦ੍ਰਿੜਤਾ ਬੁਝਾਉਣ ਵਾਸਤੇ ਇੱਕ ਕੌਤਕ ਰਚਿਆ। ਸੋ ਜਦੋਂ ਸੇਵਾ ਕਰਨ ਵਾਸਤੇ ਆਇਆ, ਉਸ ਨੂੰ ਕਹਿਣ ਲੱਗੇ, ਪ੍ਰੇਮੀਆ, ਆ ਇੱਕ ਪੱਤਰਕਾ ਸਾਡੇ ਵੱਲੋਂ ਲੈ ਜਾ, ਫਲਾਣੇ ਥਾਂ ਇੱਕ ਸਾਡਾ ਪ੍ਰੇਮੀ ਕੋਈ ਸਰਦਾਰ ਰਹਿੰਦਾ ਹੈ, ਉਸ ਨੂੰ ਜਾ ਕੇ ਪੱਤਰ ਦੇ, ਉਸ ਤੋਂ ਜਵਾਬ ਲੈ ਕੇ ਆ, ਜਦੋਂ ਜਵਾਬ ਦੇ ਕੇ ਜਾਂ ਫਿਰ ਤੂੰ ਘਰ ਜਾਵੀਂ, ਇਤਨਾ ਕੁ ਕੰਮ ਕਰ। ਸਤਵਚਨ ਪੱਤਰਕਾ ਗੁਰੂ ਜੀ ਨੇ ਲਿਖਵਾ ਦਿੱਤੀ, ਭੇਜ ਦਿੱਤਾ। ਉੱਥੇ ਪਹੁੰਚਿਆ, ਪੱਤਰਕਾ ਉਸ ਗੁਰੂ ਜੀ ਕੇ ਸਿੱਖ ਸਰਦਾਰ ਨੂੰ ਦਿੱਤੀ, ਉਹਨੇ ਸਿਰ ਮਸਤਕ ਤੇ ਲਗਾਈ, ਉਹ ਭਾਗ ਸਮਝੇ। ਉਸ ਪੱਤਰਕਾ ਵਿੱਚ ਗੁਰੂ ਜੀ ਨੇ ਲਿਖਵਾਇਆ ਸੀ ਵੀ ਇਹ ਸਿੱਖ ਤੇਰੇ ਵੱਲ ਆ ਰਿਹਾ, ਇਸ ਦੀ ਬੜੀ ਅੱਛੀ ਤਰ੍ਹਾਂ ਸੇਵਾ ਕਰਨਾ, ਪਰ ਖਿਆਲ ਇਹ ਜ਼ਰੂਰ ਰੱਖਣਾ ਜਿੰਨੀ ਦੇਰ ਤੱਕ ਇੱਧਰੋਂ ਹੁਕਮਨਾਮਾ ਨਾ ਆਵੇ ਓਨੀ ਦੇਰ ਤੱਕ ਨਹੀਂ ਆਉਣ ਦੇਣਾ, ਪਹਿਰਾ ਲਗਾ ਕੇ ਰੱਖਣਾ ਇਸ ਤੇ, ਐਸਾ ਨਾ ਕਿਤੇ ਚੋਰੀ ਚਲਾ ਜਾਵੇ। ਖੈਰ ਚਿੱਠੀ ਪੜ੍ਹ ਕੇ ਉਸਨੇ ਗੁਰੂ ਜੀ ਦੇ ਬਚਨਾਂ ਤੇ ਅਮਲ ਕੀਤਾ, ਖਾਸ ਥਾਂ ਰਿਹਾਇਸ਼ ਕਰ ਦਿੱਤੀ ਗਈ, ਉਸ ਤੇ ਪਹਿਰੇ ਲਗਾ ਦਿੱਤੇ ਲਗਾ ਦਿੱਤੇ ਗਏ, ਰਾਤ ਬਰਾਤੇ ਜਾਂ ਚੋਰੀ ਛਪੋਰੀ ਨਾ ਚਲਾ ਜਾਏ ਕਿਤੇ। ਸੇਵਾ ਬੜੀ ਉਸਦੀ ਹੋ ਰਹੀ ਹੈ। ਇਸੇ ਤਰ੍ਹਾਂ ਮਹੀਨਾ ਵੀਹ ਦਿਨ ਗੁਜ਼ਰ ਗਿਆ। ਉਹ ਆਪਣੀ ਸੇਵਾ ਵੱਲ ਦੇਖ ਕੇ ਤਾਂ ਬੜਾ ਖੁਸ਼ ਹੋ ਰਿਹਾ ਹੈ, ਮੇਰੀ ਤਾਂ ਸੇਵਾ ਬੜੀ ਹੋ ਰਹੀ ਹੈ, ਲੇਕਿਨ ਇੱਕ ਚਿੰਤਾ ਉਹਨੂੰ ਤੰਗ ਕਰ ਰਹੀ ਹੈ ਕਿ ਬਾਲ ਬੱਚੇ ਤਾਂ ਭੁੱਖੇ ਮਰ ਗਏ ਹੋਣਗੇ, ਕਿਉਂਕਿ ਉਹਨਾਂ ਪਾਸ ਕੁਛ ਨਹੀਂ ਸੀ, ਮੈਂ ਛੱਡਿਆ, ਜ਼ਰੂਰ ਭੁੱਖੇ ਮਰ ਗਏ ਹੋਣਗੇ। ਇਹ ਚਿੰਤਾ ਦੇ ਨਾਲ ਦਿਨ ਬ ਦਿਨ ਦੁਖੀ ਹੋ ਰਿਹਾ। ਖੈਰ ਹੁਕਮ ਸੀ ਗੁਰੂ ਜੀ ਦਾ, ਜਿੰਨੀ ਦੇਰ ਤੱਕ ਹੁਕਮਨਾਮਾ ਨਾ ਆਵੇ ਇਹਨੂੰ ਆਉਣ ਨਹੀਂ ਦੇਣਾ। ਸਖਤ ਪਹਿਰੇ ਲਗਾਏ ਹੋਏ ਹਨ। ਮਹੀਨਾ ਕੁ ਗੁਜ਼ਰ ਗਿਆ। ਖੈਰ ਗੁਰੂ ਜੀ ਨੇ ਹੁਕਮਨਾਮਾ ਭੇਜਿਆ ਵੀ ਇਸ ਨੂੰ ਵਾਪਸ ਕਰੋ, ਸਾਨੂੰ ਮਿਲ ਕੇ ਫਿਰ ਜਾਵੇ ਘਰ ਨੂੰ, ਐਸਾ ਹੋਣਾ ਚਾਹੀਦਾ। ਖੈਰ ਇਸੀ ਤਰ੍ਹਾਂ ਉਹ ਆ ਗਿਆ। ਪਿੱਛੇ ਕੀ ਖੇਲ ਵਰਤੀ, ਉਹਦੇ ਬਾਲ ਬੱਚੇ ਸਨ, ਘਰਵਾਲੀ ਸੀ। ਪਿੰਡ ਦੇ ਲੋਕਾਂ ਨੇ ਸੋਚਿਆ ਵੀ ਉਹ ਪ੍ਰੇਮੀ ਗਿਆ ਹੈ ਗੁਰੂ ਕੇ ਦਰਬਾਰ ਨੂੰ, ਅਨੰਦਪੁਰ ਸਾਹਿਬ ਨੂੰ, ਬੱਚੇ ਹਨ ਤੇ ਇਹਨਾਂ ਪਾਸ ਵਿਚਾਰਿਆਂ ਪਾਸ ਕੁਛ ਰਾਸ਼ਨ ਵਗੈਰਾ ਨਹੀਂ ਹੋਣਾ। ਪਿੰਡ ਦੇ ਲੋਕਾਂ ਨੇ, ਮੁਖੀ ਲੋਕਾਂ ਨੇ, ਸਾਰੇ ਪਿੰਡ ਦੇ ਲੋਕਾਂ ਥੋੜ੍ਹਾ ਥੋੜ੍ਹਾ ਰਾਸ਼ਨ ਇਕੱਠਾ ਕਰਕੇ ਉਹਨਾਂ ਨੂੰ ਸਾਲ ਭਰ ਦਾ ਰਾਸ਼ਨ ਜਮ੍ਹਾਂ ਕਰ ਦਿੱਤਾ। ਅੱਗੇ ਨਾਲੋਂ ਬੜੇ ਖੁਸ਼ਹਾਲ ਹੋ ਗਏ, ਉਹ ਬੇਫਿਕਰ ਹੋ ਗਏ, ਆਵੇ ਜਾਂ ਸਾਲ ਛੇ ਮਹੀਨੇ ਬੇਸ਼ੱਕ ਨਾ ਆਵੇ। ਇਸੇ ਤਰ੍ਹਾਂ ਜਿਸ ਵਕਤ ਗੁਰੂ ਜੀ ਨੇ ਹੁਕਮਨਾਮਾ ਭੇਜਿਆ, ਉਹ ਸਿੱਖ ਸਰਦਾਰ ਨੇ ਕਿਹਾ ਜ਼ਰੂਰ ਗੁਰੂ ਜੀ ਦਾ ਦਰਸ਼ਨ ਕਰਕੇ ਜਾਓ, ਪਹਿਲਾਂ ਸਿੱਧੇ ਘਰ ਨਹੀਂ ਜਾਣਾ। ਖੈਰ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆ ਕੇ ਚਰਨਾਂ ਤੇ ਨਮਸਕਾਰ ਕੀਤੀ, ਭੁੱਬ ਨਿਕਲ ਗਈ, ਦੁਖੀ ਹੋ ਗਏ। ਉਹਦੇ ਚਿੱਤ ਵਿੱਚ ਤਾਂ ਉਹੀ ਫੁਰਨਾ ਸੀ, ਮਰ ਗਏ ਹੋਣਗੇ ਬਾਲ ਬੱਚੇ। ਸੋ ਗੁਰੂ ਜੀ ਕਹਿੰਦੇ ਕਿਉਂ, ਕੀ ਗੱਲ ਭਾਈ, ਕਿਉਂ ਦੁਖੀ? ਮਹਾਰਾਜ ਮੇਰੀ ਤਾਂ ਬੜੀ ਸੇਵਾ ਕੀਤੀ ਤੁਹਾਡੇ ਪ੍ਰੇਮੀ ਨੇ, ਲੇਕਿਨ ਬੱਚੇ ਤਾਂ ਮਰ ਗਏ ਹੋਣਗੇ ਭੁੱਖੇ, ਉਹਨਾਂ ਪਾਸ ਤਾਂ ਕੁਛ ਵੀ ਨਹੀਂ ਸੀ, ਦੋ ਦਿਨ ਦਾ ਰਾਸ਼ਨ ਵੀ ਜਮ੍ਹਾਂ ਨਹੀਂ ਸੀ। ਗੁਰੂ ਜੀ ਕਹਿਣ ਲੱਗੇ ਚੰਗਾ ਭਾਈ ਜਾ ਉਹਨਾਂ ਦੀ ਖਬਰ ਲੈ।
ਨਮਸਕਾਰ ਕਰਕੇ ਤੁਰ ਗਏ। ਨਾਲੇ ਗੁਰੂ ਜੀ ਤੇ ਕੁਤਰਕਾਂ ਕਰਦਾ ਜਾਂਦਾ ਚਿੱਤ ਵਿੱਚ, ਬਈ ਵਿਚਾਰੇ ਮਰ ਗਏ ਹੋਣਗੇ ਭੁੱਖੇ ਬਾਲ ਬੱਚੇ ਤਾਂ। ਖੈਰ ਜਦੋਂ ਘਰ ਜਾ ਕੇ ਪਹੁੰਚਿਆ, ਸੋ ਜਾ ਕੇ ਬੱਚੇ ਚਿੰਬੜ ਜਾਂਦੇ, ਉਹਨਾਂ ਦੀ ਹਾਲਤ ਹੋਰ ਹੀ ਦੇਖੀ। ਹੈਰਾਨ ਹੋਏ, ਪੁੱਛਣਗੇ ਤੁਹਾਡੀ ਕਿਵੇਂ ਬੀਤੀ? ਸਾਰੇ ਕਹਿਣਗੇ ਅਸੀਂ ਤਾਂ ਬੜੇ ਖੁਸ਼ ਹਾਂ, ਹੋਰ ਭਾਵੇਂ ਜਾ ਕੇ ਸੇਵਾ ਕਰੋ ਦੋ ਚਾਰ ਮਹੀਨੇ, ਸਾਡੇ ਪਾਸ ਸਾਲ ਦਾ ਰਾਸ਼ਨ ਜਮ੍ਹਾਂ ਕਰ ਦਿੱਤਾ ਪਿੰਡ ਦੇ ਲੋਕਾਂ ਨੇ। ਉਸ ਮੌਕੇ ਉਸ ਨੂੰ ਵਿਸ਼ਵਾਸ ਆਵੇ ਵਾਕਈ ਗੁਰੂ ਜੀ ਕਹਿੰਦੇ ਹੁੰਦੇ ਸਨ, ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਰੀ ਕਾਗੇ ਕਰ ਧਰਿਆ। ਮੈਂ ਮੰਨਦਾ ਨਹੀਂ ਸੀ, ਵਾਕਈ ਹਰ ਇੱਕ ਦੀ ਰੋਜ਼ੀ ਪਰਮਾਤਮਾ ਨੇ ਆਪਣੇ ਹੱਥ ਰੱਖੀ ਹੋਈ ਹੈ। ਸੋ ਸਾਧ ਆਓ ਜਦੋਂ ਇਸੇ ਤਰ੍ਹਾਂ ਵਿਚਾਰਾਂ ਕੀਤੀਆਂ ਜਾਣ, ਅਮਲ ਵਿੱਚ ਲਿਆਂਦੀਆਂ ਜਾਣ ਗੱਲਾਂ, ਚਿੰਤਾ ਰੂਪੀ ਡੈਣ ਤੋਂ ਛੁਟਕਾਰਾ ਹੁੰਦਾ, ਵਰਨਾ ਇਸ ਤੋਂ ਛੁਟਕਾਰਾ ਹੁੰਦਾ ਨਹੀਂ। ਸੋ ਆਸਾ ਤ੍ਰਿਸ਼ਨਾ ਚਿੰਤਾ ਜਿਹੜੇ ਤਿੰਨ ਡੈਣਾਂ ਹਰ ਇੱਕ ਦੇ ਮਨ ਨੂੰ ਚਿੰਬੜੀਆਂ ਹੋਈਆਂ, ਹਰ ਵਕਤ ਹੀ ਮਨ ਨੂੰ ਦੁਖੀ ਤੇ ਅਸ਼ਾਂਤ ਰੱਖਦੀਆਂ ਹਨ। ਇਹਨਾਂ ਦਾ ਗੁਰੂ ਜੀ ਨੇ ਇਹੀ ਉਪਾਅ ਦੱਸਿਆ, ਨਾਮ ਸਿਮਰਨ ਔਰ ਗੁਰਬਾਣੀ ਦਾ ਪਾਠ, ਕੀਰਤਨ ਤੇ ਵਿਚਾਰ। ਅਤੇ ਆਪਣੇ ਮਨ ਨੂੰ ਸੁਖੀ ਸ਼ਾਂਤ ਰੱਖਣ ਵਾਸਤੇ ਗੁਰਮੁਖ ਮਾਰਗ ਅਖਤਿਆਰ ਕਰਨਾ ਹਰ ਇੱਕ ਪ੍ਰਾਣੀ ਮਾਤਰ ਦਾ ਫਰਜ਼ ਹੈ। ਇਸ ਤੋਂ ਇਲਾਵਾ ਨਾ ਸੁਖ ਸ਼ਾਂਤੀ ਦੀ ਜ਼ਿੰਦਗੀ ਗੁਜ਼ਰੇ, ਨਾ ਹੀ ਮਰਨ ਤੋਂ ਬਾਅਦ ਦੀ ਜਿਹੜੀ ਅਵਸਥਾ ਹੈ ਜੀਵ ਦੀ ਉਹ ਅੱਛੀ ਹੋਵੇ, ਉਹ ਸ਼ਾਨਦਾਰ ਬਣੇ। ਤਾਂ ਤੇ ਇਹੀ ਇੱਕ ਉਪਾਅ ਸਾਨੂੰ ਦੱਸਿਆ ਹੈ। ਸੋ ਆਓ ਇਉਂ ਗੁਰਬਾਣੀ ਦਾ ਆਸਰਾ, ਸਾਧ ਸੰਗਤ ਦਾ ਆਸਰਾ। ਸੋ ਇੱਕ ਦਫਾ ਦਾ ਜ਼ਿਕਰ ਕਿਸੇ ਮਹਾਤਮਾ ਦੇ ਪਾਸ ਕਿਸੇ ਨੇ ਸਵਾਲ ਕੀਤਾ, ਕਹਿੰਦੇ ਨੇ ਜੀ ਸਤਸੰਗ ਦੀ ਬੜੀ ਮਹਿਮਾ ਹੈ, ਸਤਸੰਗ ਦੀ ਬੜੀ ਮਹੱਤਤਾ, ਬੜੇ ਬੜੇ ਚੋਰ, ਠੱਗ, ਡਾਕੂ, ਥਾੜਵੀ, ਲੁਟੇਰੇ ਤੇ ਉਹ ਸੁਧਰ ਗਏ ਹਨ ਸਤਸੰਗ ਵਿੱਚ ਆ ਕੇ, ਉਹ ਵੀ ਗੁਰਮੁਖ ਬਣ ਗਏ, ਸੰਤ ਬਣ ਗਏ, ਤ੍ਰਿਕਾਲਦਰਸ਼ੀ ਬਣ ਗਏ, ਬਾਲਮੀਕ ਵਰਗੇ। ਇਹੀ ਜੀ ਸਤਸੰਗ ਨੂੰ ਹਰ ਇੱਕ ਕਰਦਾ ਕਿਉਂ ਨਹੀਂ? ਜੇ ਸਤਸੰਗ ਦੇ ਵਿੱਚ ਇਤਨੀ ਸਿਫਤ ਹੈ, ਜਿਵੇਂ ਪਾਰਸ ਦੇ ਵਿੱਚ ਅੱਠਾਂ ਧਾਤਾਂ ਨੂੰ ਸੋਨਾ ਬਣਾਉਣ ਦੀ ਤਾਕਤ ਹੈ, ਸੋਨਾ ਬਣਾਉਣ ਦੀ ਸਿਫਤ ਹੈ, ਇਸੇ ਤਰ੍ਹਾਂ ਸਤਸੰਗ ਨੂੰ ਗੁਰਮੁਖ ਬਣਾਉਣ ਦੀ ਤਾਕਤ ਹੈ। ਇਹ ਜੀ ਸਤਸੰਗ ਤੋਂ ਕਿਉਂ ਨਹੀਂ ਕੋਈ ਲਾਭ ਉਠਾਉਂਦਾ? ਹਰ ਇੱਕ ਦੁਨੀਆ ਕੋਈ ਇਸ ਤੋਂ ਫਾਇਦਾ ਉਠਾਉਣ ਦਾ ਉਪਾਅ ਨਹੀਂ ਕਰਦੀ। ਉਹਨਾਂ ਕਿਹਾ ਸਤਸੰਗ ਬਿਨਾਂ ਭਾਗਾਂ ਨਹੀਂ ਲੱਭਿਆ ਕਰਦਾ, ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ, ਬੜੇ ਭਾਗ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਆਓ ਇਸ ਕਰਕੇ ਸਤਸੰਗਤ ਬੜੇ ਭਾਗਾਂ ਨਾਲ ਮਿਲਦਾ ਹੈ, ਐਵੇਂ ਮਿਲਦਾ ਨਹੀਂ, ਭਾਵੇਂ ਦਰਵਾਜ਼ੇ ਤੇ ਵੀ ਕਿਉਂ ਨਾ ਹੋਵੇ। ਸੋ ਆਓ ਹੁਣ ਕਿਉਂਕਿ ਵਕਤ ਇਜਾਜ਼ਤ ਨਹੀਂ ਦਿੰਦਾ, ਸਾਧ ਇਹ ਪ੍ਰਸੰਗ ਇੱਥੇ ਹੀ ਛੱਡਦੇ ਹਾਂ। ਫਿਰ ਹੁਣ ਗੁਰੂ ਸਤੋਤਰ ਪੜ੍ਹੋ, ਫਿਰ ਇੱਥੋਂ ਵਿਚਾਰ ਸ਼ੁਰੂ ਕੀਤੀ ਜਾਏਗੀ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿਕ੍ਰਿਸ਼ਨ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਨਿਰਬੰਸ ਖਾਲਸਾ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ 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 ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਮੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਕੁਛ ਨਾ ਲੱਗੇਗਾ ਮੋਲ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਾਧ ਸੰਗਤ, ਹੁਣ ਕਿਉਂਕਿ ਸਮਾਂ ਹੋ ਚੁੱਕਿਆ, ਸਮਾਪਤੀ ਹੋ ਗਈ ਹੈ, ਹੁਣ ਅਰਦਾਸ ਹੋਵੇਗੀ। ਉਸ ਤੋਂ ਬਾਅਦ ਹੁਕਮ ਸੁਣ ਕੇ ਫਿਰ ਜਾਣ ਦੀ ਖੇਚਲ ਕਰਨਾ। ਸੰਤ ਫਤਿਹ ਸਿੰਘ ਜੀ।